ਪਿੰਟੂ ਤੋਤਾ ਅਤੇ ਜੰਕ ਫੂਡ ਦਾ ਸਬਕ। ਬੱਚਿਓ, ਕੀ ਤੁਸੀਂ ਕਦੇ ਅਜਿਹਾ ਤੋਤਾ ਵੇਖਿਆ ਜੋ ਹੱਸਦਾ ਵੀ ਹੈ, ਮੌਜਾਂ ਵੀ ਕਰਦਾ ਹੈ ਤੇ ਖਾਣ 'ਚ ਸਿਰਫ ਚਿਪਸ, ਬਰਗਰ ਤੇ ਨੂਡਲਸ ਹੀ ਮੰਗਦਾ ਹੈ? ਚਲੋ ਆਓ, ਅੱਜ ਤੁਹਾਨੂੰ ਪਿੰਟੂ ਤੋਤੇ ਦੀ ਕਹਾਣੀ ਸੁਣਾਉਂਦੇ ਹਾਂ। ਪਿੰਟੂ ਤੋਤਾ ਸ਼ਰਾਰਤੀ ਤੇ ਹਸਮੁਖ ਸੀ, ਪਰ ਉਸਦੀ ਇੱਕ ਬੁਰੀ ਆਦਤ ਸੀ। ਉਸਨੂੰ ਜੰਕ ਫੂਡ ਖਾਣ ਦਾ ਬਹੁਤ ਸ਼ੌਂਕ ਸੀ। ਕਦੇ ਉਹ ਪਿੰਡ ਦੀ ਦੁਕਾਨ ਤੋਂ ਕੁਰਕੁਰੇ ਲੈ ਕੇ ਆਉਂਦਾ, ਕਦੇ ਬਾਜ਼ਾਰ ਜਾ ਕੇ ਨੂਡਲਸ ਤੇ ਬਰਗਰ ਖਾਂਦਾ। ਉਸਦੇ ਮੰਮਾ ਉਹਨੂੰ ਹਮੇਸ਼ਾ ਕਹਿੰਦੇ, ਬੇਟਾ, ਇਹ ਚੀਜ਼ਾਂ ਸਿਹਤ ਲਈ ਵਧੀਆ ਨਹੀਂ ਹੈ, ਤੇਰੀ ਸਿਹਤ ਖਰਾਬ ਹੋ ਸਕਦੀ ਹੈ। ਪਰ ਪਿੰਟੂ ਗੱਲ ਨੂੰ ਅਣਗੌਲਿਆਂ ਕਰ ਦਿੰਦਾ ਤੇ ਕਹਿੰਦਾ, ਓਹੋ ਮੰਮਾ, ਅਸਲ ਜ਼ਿੰਦਗੀ ਤਾਂ ਬਰਗਰਸ, ਨੂਡਲਸ ਤੇ ਚਿਪਸ ਦੇ ਵਿੱਚ ਹੈ, ਤੁਹਾਨੂੰ ਕੀ ਪਤਾ? ਇੱਕ ਦਿਨ ਪਿੰਟੂ ਨੇ ਬਹੁਤ ਸਾਰੇ ਬਰਗਰ ਤੇ ਨੂਡਲਸ ਖਾ ਲਏ। ਸ਼ਾਮ ਤੱਕ ਉਸਦੇ ਪੇਟ ਵਿੱਚ ਦਰਦ ਹੋਣਾ ਸ਼ੁਰੂ ਹੋ ਗਿਆ। ਪਿੰਟੂ ਰੋਣ ਲੱਗਾ, ਓ ਮੇਰੇ ਤਾਂ ਪੇਟ ਵਿੱਚ ਬਹੁਤ ਦਰਦ ਹੋ ਰਿਹਾ ਹੈ। ਉਹ ਡਾਕਟਰ ਕੋਕੋ ਖਰਗੋਸ਼ ਕੋਲ ਭੱਜਿਆ। ਡਾਕਟਰ ਕੋਕੋ ਨੇ ਕਿਹਾ, ਪਿੰਟੂ, ਜੇ ਤੂੰ ਹਮੇਸ਼ਾ ਇੱਦਾਂ ਹੀ ਜੰਕ ਫੂਡ ਖਾਂਦਾ ਰਿਹਾ ਨਾ, ਤਾਂ ਤੇਰਾ ਸਰੀਰ ਕਮਜ਼ੋਰ ਹੋ ਜਾਣਾ। ਤੈਨੂੰ ਫਲ, ਹਰੇ ਪੱਤੇ ਅਤੇ ਸਿਹਤਮੰਦ ਖਾਣਾ ਖਾਣਾ ਚਾਹੀਦਾ ਹੈ। ਪਿੰਟੂ ਨੇ ਸਿਰ ਹਿਲਾਇਆ ਤੇ ਅੰਦਰੋਂ ਸੋਚਿਆ, ਓਹੋ, ਡਾਕਟਰ ਵੀ ਨਾ, ਇਹਨਾਂ ਨੂੰ ਕੀ ਪਤਾ ਫਲ ਖਾਣ ਦਾ ਕਿਹੜਾ ਮਜ਼ਾ ਹੁੰਦਾ ਹੈ। ਅਸਲ ਸਵਰਗ ਤਾਂ ਕੁਰਕੁਰੇ ਤੇ ਚਾਕਲੇਟਾਂ ਵਿੱਚ ਹੈ। ਪਿੰਟੂ ਨੇ ਚੇਤਾਵਨੀ ਨੂੰ ਨਜ਼ਰਅੰਦਾਜ਼ ਕਰ ਦਿੱਤਾ। ਹੁਣ ਉਹ ਹੋਰ ਵੀ ਜ਼ਿਆਦਾ ਚਾਕਲੇਟ, ਕੈਂਡੀਜ਼ ਤੇ ਟੌਫੀਆਂ ਖਾਣ ਲੱਗ ਪਿਆ। ਇੱਕ ਦਿਨ ਪਿੰਡ ਵਿੱਚ ਪੰਛੀਆਂ ਦੀ ਦੌੜ ਹੋਈ। ਸਭ ਨੇ ਹਿੱਸਾ ਲਿਆ। ਪਿੰਟੂ ਨੇ ਵੀ ਭਾਗ ਲਿਆ। ਉਸਨੇ ਦੌੜ ਸ਼ੁਰੂ ਕੀਤੀ। ਬਾਕੀ ਸਭ ਉਸ ਤੋਂ ਅੱਗੇ ਨਿਕਲ ਗਏ, ਪਰ ਪਿੰਟੂ ਕੁਝ ਹੀ ਕਦਮ ਦੌੜ ਕੇ ਹੱਫਣ ਲੱਗ ਪਿਆ ਤੇ ਡਿੱਗ ਪਿਆ। ਹੁਣ ਉਸਨੇ ਸੋਚਿਆ, ਜੇ ਮੈਂ ਡਾਕਟਰ ਦੀ ਗੱਲ ਮੰਨਦਾ ਤੇ ਸਿਹਤਮੰਦ ਖਾਣਾ ਖਾਂਦਾ ਤਾਂ ਸ਼ਾਇਦ ਅੱਜ ਮੈਂ ਵੀ ਦੌੜ ਜਿੱਤ ਸਕਦਾ ਸੀ। ਅਗਲੇ ਦਿਨ ਪਿੰਟੂ ਆਪਣੇ ਘਰ ਦੇ ਬਾਹਰ ਬਾਗ ਵਿੱਚ ਬੈਠਾ ਸੀ। ਅਖਬਾਰ ਪੜ੍ਹਦਿਆਂ-ਪੜ੍ਹਦਿਆਂ ਉਹ ਧੁੱਪ ਵੀ ਸੇਕ ਰਿਹਾ ਸੀ। ਅਚਾਨਕ ਪਤਾ ਨਹੀਂ ਕਿੱਥੋਂ ਇੱਕ ਬਿੱਲੀ ਹੌਲੀ ਜਿਹੀ ਉਸਦੇ ਨੇੜੇ ਆ ਗਈ, ਪਰ ਪਿੰਟੂ ਨੂੰ ਕੁਝ ਵੀ ਪਤਾ ਨਹੀਂ ਸੀ। ਜਦੋਂ ਉਸਦੀ ਨਜ਼ਰ ਬਿੱਲੀ ਤੇ ਪਈ ਤਾਂ ਉਸਨੇ ਉੱਡਣ ਦੀ ਕੋਸ਼ਿਸ਼ ਕੀਤੀ, ਪਰ ਭਾਰੀ ਤੇ ਸੁਸਤ ਹੋਣ ਕਾਰਨ ਉਹ ਉੱਡ ਨਾ ਸਕਿਆ।
ਕੋਲੇ ਹੀ ਦਰਖਤ ਤੇ ਬੈਠੀ ਹੋਈ ਗਿਲਹਰੀ ਸਭ ਦੇਖ ਰਹੀ ਸੀ। ਉਸਨੇ ਤੁਰੰਤ ਕਾਰਵਾਈ ਕੀਤੀ ਅਤੇ ਦਰਖਤ ਤੋਂ ਅਖਰੋਟ ਤੇ ਸੁੱਕੇ ਮੇਵੇ ਤੋੜ-ਤੋੜ ਕੇ ਬਿੱਲੀ ਵੱਲ ਸੁੱਟਣੇ ਸ਼ੁਰੂ ਕਰ ਦਿੱਤੇ। ਬਿੱਲੀ ਡਰ ਗਈ ਅਤੇ ਦੌੜ ਗਈ। ਇਸ ਤੇ ਪਿੰਟੂ ਨੂੰ ਅਹਿਸਾਸ ਹੋਇਆ ਅਤੇ ਉਸਨੇ ਗਿਲਹਰੀ ਦਾ ਆਪਣੀ ਜਾਨ ਬਚਾਉਣ ਲਈ ਧੰਨਵਾਦ ਕੀਤਾ। ਉਸਨੇ ਸ਼ਰਮਿੰਦਾ ਹੋ ਕੇ ਕਿਹਾ, "ਟਿੰਕੀ ਭੈਣ, ਜੇ ਤੂੰ ਨਾ ਹੁੰਦੀ ਨਾ, ਤਾਂ ਅੱਜ ਮੈਂ ਬਿੱਲੀ ਦਾ ਖਾਣਾ ਬਣ ਜਾਣਾ ਸੀ। ਮੈਂ ਤਾਂ ਆਪਣੀ ਸਿਹਤ ਨਾਲ ਬਹੁਤ ਖਿਲਵਾੜ ਕੀਤਾ ਹੈ। ਹੁਣ ਮੈਂ ਅੱਗੇ ਤੋਂ ਜੰਕ ਫੂਡ ਕਦੇ ਨਹੀਂ ਖਾਵਾਂਗਾ।" ਟਿੰਕੀ ਨੇ ਮੁਸਕਰਾ ਕੇ ਕਿਹਾ, "ਦੇਰ ਆਏ ਦਰੁਸਤ ਆਏ, ਸਿਹਤਮੰਦ ਖਾਣਾ ਹੀ ਅਸਲੀ ਤਾਕਤ ਹੈ।" ਉਸ ਦਿਨ ਤੋਂ ਪਿੰਟੂ ਨੇ ਜੰਕ ਫੂਡ ਛੱਡ ਦਿੱਤਾ ਅਤੇ ਫਲ, ਸਬਜ਼ੀਆਂ ਤੇ ਸੁੱਕੇ ਮੇਵੇ ਖਾਣ ਲੱਗ ਪਿਆ। ਇਸ ਕਹਾਣੀ ਤੋਂ ਸਾਨੂੰ ਸਿੱਖਿਆ ਮਿਲਦੀ ਹੈ ਕਿ ਜੰਕ ਫੂਡ ਸਿਰਫ ਸਵਾਦ ਹੀ ਦੇ ਸਕਦਾ ਹੈ, ਅਸਲ ਤਾਕਤ ਤਾਂ ਸਿਹਤਮੰਦ ਖਾਣੇ ਵਿੱਚ ਹੁੰਦੀ ਹੈ। So no to junk food, but yes to healthy food. ਜੇ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।